ਅਮਰੀਕਨ ਰਾਸ਼ਟਰਪਤੀ ਡੋਨਲਡ ਟਰੰਪ ਨੇ ਕੱਲ ਅਮਰੀਕਾ ਦੇ ਸੰਤਾਲੀਵੇਂ ਪ੍ਰੈਜ਼ੀਡੈਂਟ ਦਾ ਜਿਹੜਾ ਸਹੁੰ ਚੁੱਕਿਆ ਕੈਪੀਟਲ ਹਿੱਲ ਅਮਰੀਕਾ ਦੇ ਵਿੱਚ, ਕਿਉਂਕਿ ਪਹਿਲਾਂ ਆਊਟਡੋਰ ਸੀ ਸਮਾਗਮ, ਠੰਡ ਹੋਣ ਕਰਕੇ ਉਹਨਾਂ ਨੂੰ ਇਨਡੋਰ ਕੀਤਾ ਗਿਆ। ਦੁਨੀਆ ਤੋਂ ਵੱਡੇ ਲੀਡਰ ਤੇ ਵੱਡੀਆਂ ਪਰਸਨੈਲਿਟੀਆਂ ਉਹਨਾਂ ਨੇ ਭਾਗ ਲਿਆ। ਸਭ ਤੋਂ ਪਹਿਲਾਂ ਗੱਲ ਤੁਹਾਨੂੰ ਇਹ ਦੱਸਣਾ ਚਾਹੁੰਦੇ ਆ ਕਿ ਜਿਹੜੀ ਲਗਾਤਾਰ ਕੈਨੇਡਾ ਤੇ ਮੈਕਸੀਕੋ ਤੇ ਚਾਈਨਾ ਤੇ ਥ੍ਰੈਟ ਸੀਗੀ ਕਿ ਉਹਨਾਂ ਤੇ ਪੱਚੀ ਪਰਸੈਂਟ ਟੈਕਸ ਇੰਪੋਜ਼ ਕਰਨਗੇ, ਫੌਰੀ ਤੌਰ ਤੇ ਨਹੀਂ ਲਾਏ ਗਏ। ਕੱਲ ਸਵੇਰੇ ਖਬਰ ਸੀ ਕਿ ਅਮਰੀਕਾ ਕੈਨੇਡਾ ਦੇ ਉੱਪਰ ਕੋਈ ਟੈਰਿਫ ਨਹੀਂ ਲਾਉਣ ਲੱਗਾ, ਪਰ ਬਾਅਦ ਚ ਉਹਨਾਂ ਨੇ ਜਦੋਂ ਐਗਜ਼ੈਕਟਿਵ ਆਰਡਰਸ ਦੇ ਉੱਪਰ ਸਾਈਨ ਕੀਤੇ ਆ, ਉਹਨਾਂ ਨੇ ਇਹ ਗੱਲ ਕਲੀਅਰ ਕਰ ਦਿੱਤੀ ਆ ਕਿ ਉਹ ਇਹਨਾਂ ਤਿੰਨਾਂ ਕੰਟਰੀਆਂ ਦੇ ਉੱਪਰ ਇੱਕ ਫੈਬਰੀ ਨੂੰ ਆਪਣੇ ਜਿਹੜੇ ਆ ਟੈਰਿਫ ਆ ਉਹ ਇੰਪੋਜ਼ ਕਰੋਗੇ। ਕੈਨੇਡਾ ਇਹਦੇ ਲਈ ਬਿਲਕੁਲ ਤਿਆਰ ਆ। ਕੈਨੇਡਾ ਦਾ ਇੱਥੇ ਰਿਸਪਾਂਸ ਕੀ ਆ, ਉਹਦੇ ਤੇ ਵਿਚਾਰ ਚਰਚਾ ਅਸੀਂ ਪਹਿਲਾਂ ਕਰਾਂਗੇ। ਉਸ ਤੋਂ ਬਾਅਦ ਅਸੀਂ ਗੱਲਬਾਤ ਕਰਾਂਗੇ ਕਿ ਅਮਰੀਕਾ ਦੇ ਰਾਸ਼ਟਰਪਤੀ ਨੇ ਹੋਰ ਕਿਹੜੇ-ਕਿਹੜੇ ਹਿਸਟੋਰੀਕਲ ਫੈਸਲਿਆਂ ਦੇ ਉੱਪਰ ਸਾਈਨ ਕੀਤੇ ਆ ਤੇ ਕੈਨੇਡਾ ਤੇ ਦੁਨੀਆ ਦੇ ਹੋਰ ਕੰਟਰੀਆਂ ਨੂੰ ਉਹ ਕਿੱਦਾਂ ਇੰਪੈਕਟ ਕਰਨਗੇ। ਜੀ ਜੀ ਹਾਂ, ਇਸ ਤੋਂ ਇਲਾਵਾ ਗੱਲਬਾਤ ਕਰਾਂਗੇ ਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ, ਕੈਨੇਡਾ ਦੇ ਮੌਜੂਦਾ ਪ੍ਰਧਾਨ ਮੰਤਰੀ ਨੇ ਅਮਰੀਕਨ ਰਾਸ਼ਟਰਪਤੀ ਨੂੰ ਵਧਾਈ ਦਿੱਤੀ ਤੇ ਨਾਲ ਦੀ ਨਾਲ ਇਹ ਵੀ ਗੱਲ ਕਹੀ ਕਿ ਦੋਨਾਂ ਕੰਟਰੀਆਂ ਦਾ ਆਉਣ ਵਾਲੇ ਸਮੇਂ 'ਚ ਰਲ ਕੇ ਕੰਮ ਕਰਨ ਦੇ ਨਾਲ ਕੀ ਕੀ ਮਿਊਚੁਅਲ ਬੈਨੀਫਿਟ ਆ। ਰਿਲੇਸ਼ਨਸ ਜਿਹੜੇ ਨੇ ਕੈਨੇਡਾ ਦੇ ਤੇ ਅਮਰੀਕਾ ਦੇ ਉਹ ਹਿਸਟੋਰੀਕਲ ਨੇ। ਅਸੀਂ ਦੋਨੋਂ ਕੰਟਰੀ ਇੱਕ ਦੂਜੇ ਦੇ ਕੰਟਰੀਆਂ ਦੇ ਜਿਹੜੇ ਇੰਟਰਸਟ ਆ ਉਹਨਾਂ ਨੂੰ ਡਿਫੈਂਡ ਕਰਦੇ ਆ ਤੇ ਵਰਲਡ ਦੀ ਮੋਸਟ ਸਕਸੈਸਫੁਲ ਪਾਰਟਨਰਸ਼ਿਪ ਇਕਨੋਮੀ ਦੇ ਵਿੱਚ ਦੋਨੋਂ ਕੰਟਰੀ ਆਉਂਦੇ ਆ, ਕੈਨੇਡਾ ਤੇ ਅਮਰੀਕਾ। ਉਹਨਾਂ ਨੇ ਆਸ ਜਤਾਈ ਹੈ ਕਿ ਮਿਸਟਰ ਡੋਨਲਡ ਟਰੰਪ ਕੈਨੇਡਾ ਤੇ ਉਹਨਾਂ ਦੀ ਪ੍ਰਸ਼ਾਸਨ ਜਿਹੜੀ ਹੈ ਕੈਨੇਡਾ ਅਮਰੀਕਾ ਦੇ ਨਾਲ ਰਲ ਕੇ ਕੰਮ ਕਰਨਗੇ ਤੇ ਅਸੀਂ ਦੋਨਾਂ ਕੰਟਰੀਆਂ ਦੇ ਵਿੱਚ ਰਲ ਕੇ ਜਿਹੜੀ ਪ੍ਰੋਸਪੈਰਿਟੀ ਆ, ਖੁਸ਼ਹਾਲੀ ਆ, ਆਪਣੇ ਕੰਟਰੀ ਦੇ ਲੋਕਾਂ ਨੂੰ ਲਿਆਵਾਂਗੇ। ਤੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਇਹਦੇ ਨਾਲ ਨਾਲ ਅਸੀਂ ਆਪਣੇ ਦੇਸ਼ ਦੇ ਲੋਕਾਂ ਭਾਵ ਕੈਨੇਡੀਅਨ ਦੇ ਇੰਟਰਸਟ ਨੂੰ ਪ੍ਰੋਟੈਕਟ ਕਰਨ ਲਈ ਹਮੇਸ਼ਾ ਤਿਆਰ ਹਾਂ ਤੇ ਇਹਦੇ ਤੇ ਅਸੀਂ ਲਗਾਤਾਰ ਕੰਮ ਕਰਦੇ ਰਵਾਂਗੇ, ਵਰਕ ਕਰਦੇ ਰਵਾਂਗੇ। ਇਹ ਵੀ ਦੱਸ ਦਈਏ ਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਅੱਜ ਅਮਰੀਕਨ ਰਾਸ਼ਟਰਪਤੀ ਤੇ ਪੋਸੀਬਲ ਜਿਹੜੇ ਟੈਰਿਫ ਇੱਕ ਫੈਬਰੀ ਨੂੰ ਇੰਪੋਜ਼ ਹੋਣ ਦੀ ਪੋਸੀਬਿਲਿਟੀ ਉਹਨਾਂ ਨੇ ਕਹੀ ਆ, ਉਹਦੇ ਤੇ ਅੱਜ ਆਪਣਾ ਬਿਆਨ ਵੀ ਦੇਣਗੇ ਜੀ। ਹੁਣ ਗੱਲ ਕਰਦੇ ਹਾਂ ਮਿਸਟਰ ਡੋਨਲਡ ਟਰੰਪ ਦੇ ਸਹੁੰ ਚੁੱਕ ਸਮਾਗਮ ਤੋਂ ਫੌਰਨ ਬਾਅਦ ਕੈਨੇਡਾ ਦੀ ਵਿਦੇਸ਼ ਮੰਤਰੀ ਮੈਲਨੀ ਜੋਲੀ ਤੇ ਉਹਨਾਂ ਦੇ ਨਾਲ ਕੈਨੇਡਾ ਦੇ ਫਾਈਨੈਂਸ ਮਿਨਿਸਟਰ ਜਿਹੜੇ ਆ ਉਹ ਵੀ ਖੜੇ ਸਨ। ਮੈਲਨੀ ਜੋਲੀ ਹੁਣਾਂ ਦਾ ਬਿਆਨ ਕਾਫੀ ਅਹਿਮੀਅਤ ਰੱਖਦਾ ਹੈ। ਕੈਨੇਡੀਅਨ ਮੇਨਸਟ੍ਰੀਮ ਮੀਡੀਆ ਨੇ ਉਸ ਨੂੰ ਕਾਫੀ ਵੱਡੀ ਅਹਿਮੀਅਤ ਦਿੱਤੀ ਆ। ਉਹਨਾਂ ਨੇ ਕਿਹਾ ਹੈ ਕਿ ਸਾਨੂੰ ਇਸ ਗੱਲ ਦੀ ਪਤਾ ਲੱਗਾ ਕਿ ਮਿਸਟਰ ਡੋਨਲਡ ਟਰੰਪ ਜਿਹੜੇ ਉਹਨਾਂ ਨੇ ਅਨਾਉਂਸ ਕਰ ਦਿੱਤਾ ਹੈ ਕਿ ਇੱਕ ਤਰੀਕ ਨੂੰ ਅਸੀਂ ਕੈਨੇਡਾ ਦੇ ਉੱਪਰ ਟੈਰਿਫ ਇੰਪੋਜ਼ ਕਰਾਂਗੇ। ਉਹਨਾਂ ਕਿਹਾ ਕਿ ਅਸੀਂ ਬਿਲਕੁਲ ਤਿਆਰ ਬਰ ਤਿਆਰ ਹਾਂ ਤੇ ਇਸ ਵਕਤ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ we stand unite together for Canada। ਅਸੀਂ ਕੈਨੇਡਾ ਦੇ ਨਾਲ ਸਾਰੇ ਜਿੰਨੇ ਪੋਲੀਟੀਸ਼ੀਅਨਸ ਨੇ ਵਰਡ ਯੂਜ਼ ਕੀਤਾ ਕਿ ਸਾਨੂੰ ਸਾਰੇ ਪੋਲੀਟੀਸ਼ੀਅਨਸ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦੀ ਲੋੜ ਹੈ ਤੇ ਯੂਨਾਈਟ ਹੋਣ ਦੀ ਲੋੜ ਹੈ ਤੇ ਸਾਨੂੰ ਕੈਨੇਡਾ ਫਸਟ, ਕੈਨੇਡਾ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਆਪਸੀ ਗੱਲਬਾਤ ਕਰਨੀ ਚਾਹੀਦੀ ਆ, ਅੱਗੇ ਵਧਣਾ ਚਾਹੀਦਾ। ਉਹਨਾਂ ਦਾ ਇਹ ਬਿਆਨ ਦੇਣ ਦਾ ਮਕਸਦ ਸੀਗਾ ਕਿ ਬਾਕੀ ਆਪੋਜੀਸ਼ਨ ਲੀਡਰ ਜਿਹੜੇ ਨੇ ਕੈਨੇਡਾ ਦੇ ਪੋਲੀਟੀਕਲ ਪਾਰਟੀਆਂ ਦੇ, ਉਹ ਵੀ ਕੈਨੇਡਾ ਦੇ ਇੰਟਰਸਟ ਨੂੰ ਮੁੱਖ ਰੱਖਦੇ ਹੋਏ ਗੱਲ ਕਰਨ, ਅੱਗੇ ਵਧਣ ਤਾਂ ਕਿ ਕੈਨੇਡਾ ਯੂਨਾਈਟ ਨਜ਼ਰ ਆਵੇ। ਹਾਲ ਦੀ ਘੜੀ ਅਸੀਂ ਦੱਸਣਾ ਚਾਹੁੰਦਾ ਕਿ ਕੈਨੇਡਾ ਦੇ ਪ੍ਰੋਵਿੰਸਸ ਲੀਡਰ, ਖਾਸ ਤੌਰ ਤੇ ਪ੍ਰੀਮੀਅਰਸ, ਆਪੋਜੀਸ਼ਨ ਲੀਡਰਸ ਸਾਰੇ ਖਿੰਡੇ ਪੁੰਡੇ ਨਜ਼ਰ ਆ ਰਹੇ ਨੇ, ਆਪੋ ਆਪਣੀ ਡਫਲੀ ਵਜਾ ਰਹੇ ਨੇ। ਬੇਸ਼ੱਕ ਸਰਕਾਰ ਘੱਟ ਗਿਣਤੀ ਆ, ਪਰ ਉਹਦੇ ਬਾਵਜੂਦ ਵੀ ਕੈਨੇਡਾ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਯੂਨਾਈਟ ਕੈਨੇਡਾ ਦੇ ਹੱਕ 'ਚ ਬਿਆਨ ਇਸ ਵਕਤ ਨਜ਼ਰ ਨਹੀਂ ਆ ਰਹੇ। ਇਹ ਸਾਡੀ ਆਪਣੀ ਟਿੱਪਣੀ ਆ, ਇਹਦੇ ਤੇ ਵਿਚਾਰ ਚਰਚਾ ਤੁਹਾਡੇ ਨਾਲ ਅਸੀਂ ਕਰਦੇ ਰਵਾਂਗੇ। ਅਗਲੀ ਗੱਲਬਾਤ ਕਰਦੇ ਹਾਂ ਲੀਡਰਸ਼ਿਪ ਦੌੜ ਲਿਬਰਲ ਦੀ ਜਿਹੜੀ ਆ, ਉਹਦੇ ਵਿੱਚ ਜਿਹੜੀ ਕੱਲ ਜ਼ਿਆਦਾ ਅਪਡੇਟ ਮੀਡੀਆ ਕਰ ਰਿਹਾ, ਉਹ ਕਹਿ ਰਿਹਾ ਕਿ ਕਰੀਨਾ ਗੋਲਡ ਨੇ ਕੱਲ ਪਹਿਲੇ ਦਿਨ ਹੀ ਪੰਜਾਹ ਹਜ਼ਾਰ ਡਾਲਰ ਜਿਹੜਾ ਇਕੱਠਾ ਕਰ ਲਿਆ। ਸਾਢੇ ਤਿੰਨ ਲੱਖ ਡਾਲਰ ਐਂਟਰੀ ਫੀਸ ਆ ਤੇ ਕਰੀਨਾ ਗੋਲਡ ਕਹਿੰਦੇ ਨੇ ਕਿ ਉਹਨਾਂ ਨੇ ਜਿਹੜੇ ਗਰਾਸ ਰੂਟ ਲਿਬਰਲ ਸੀ ਉਹਨਾਂ ਕੋਲੋਂ ਐਵਰੇਜ ਪੋਸੀਬਲ ਕਿ ਦੋ ਸੌ ਦੋ ਸੌ ਡਾਲਰ ਜਿਹੜਾ ਆ ਉਹ ਇਕੱਠਾ ਕਰਕੇ ਪੰਜਾਹ ਹਜ਼ਾਰ ਕੀਤਾ ਹੈ। ਦੱਸ ਦਈਏ ਕਿ ਪਹਿਲੀ ਇੰਸਟਾਲਮੈਂਟ ਫੀਸ ਜਿਹੜੀ ਆ ਪੰਜਾਹ ਹਜ਼ਾਰ ਡਾਲਰ ਹੀ ਆ ਤੇ ਇਹ ਰਿਫੰਡੇਬਲ ਆ ਤੇ ਤਿੰਨ ਲੱਖ ਡਾਲਰ ਜਿਹੜਾ ਰਿਫੰਡੇਬਲ ਨਹੀਂ ਆ, ਸਾਢੇ ਤਿੰਨ ਲੱਖ ਡਾਲਰ ਆ ਤੇ ਇਹਦੀ ਡਿਊ ਡੇਟ ਜਿਹੜੀ ਆ ਤੇਈ ਜਨਵਰੀ ਆ ਤੇ ਤੇਈ ਜਨਵਰੀ ਹੀ ਲਾਸਟ ਡੇਟ ਆ ਡੈਡਲਾਈਨਸ ਆਪਣੇ ਆਪ ਨੂੰ ਰਜਿਸਟਰ ਕਰਨ ਲਈ, ਭਾਵ ਅੱਜ ਤੋਂ ਦੋ ਦਿਨਾਂ ਬਾਅਦ ਕੋਈ ਕੋਈ ਵੀ ਬੰਦਾ ਆਪਣੇ ਆਪ ਨੂੰ ਰਜਿਸਟਰ ਨਹੀਂ ਕਰ ਸਕਦਾ ਲਿਬਰਲ ਪਾਰਟੀ ਲਈ। ਕਿਹੜੇ ਕਿਹੜੇ ਬੰਦਾ ਦੌੜ 'ਚ ਸ਼ਾਮਲ ਆ, ਉਹਦੇ ਤੇ ਵਿਚਾਰ ਚਰਚਾ ਕਰਾਂਗੇ। ਤੇ ਨਾਲ ਦੀ ਨਾਲ ਕ੍ਰਿਸਟੀਆ ਫਰੀਲੈਂਡ ਨੂੰ ਕੈਨੇਡਾ ਦਾ ਮੀਡੀਆ ਜਿਹੜਾ ਹੈ ਉਹ ਬਹੁਤੀ ਅਹਿਮੀਅਤ ਨਹੀਂ ਦੇ ਰਿਹਾ, ਹਾਲਾਂਕਿ ਕ੍ਰਿਸਟੀਆ ਫਰੀਲੈਂਡ ਜ਼ਿਆਦਾ ਵੱਡੇ ਲੀਡਰ ਨੇ as compare to Karina Gould, but Chrystia Freeland ਦੇ ਲਈ ਕੋਈ positive remarks mostly Canadian media ਵੱਲੋਂ ਨਜ਼ਰ ਨਹੀਂ ਆ ਰਹੇ। ਥੋੜ੍ਹੀ ਜਿਹੀ ਅੰਟਾਰੀਓ ਦੀ ਗੱਲ ਕਰਾਂਗੇ, ਫਿਰ ਬਰੈਂਪਟਨ ਦੀ, ਫਿਰ ਬ੍ਰੇਕ ਲੈ ਕੇ ਆਪਾਂ ਵਧਾਂਗੇ ਅਮਰੀਕਾ ਦੇ ਹਿਸਟੋਰੀਕਲ ਫੈਸਲਿਆਂ ਵੱਲ। ਕੱਲ ਮਿਸਟਰ ਡਗ ਫੋਰਡ ਨੇ ਮੀਡੀਆ ਨੂੰ ਸੰਬੋਧਨ ਕੀਤਾ, ਨਾਲ ਦੀ ਨਾਲ ਜਿਹੜੇ ਪੋਸੀਬਲ ਇੰਪੈਕਟ ਹੋਣੇ ਆ ਉਹਦੀ ਗੱਲਬਾਤ ਕੀਤੀ ਆ ਉਹਨਾਂ ਨੇ ਅਮਰੀਕਾ ਦੇ ਟੈਰਿਫ ਦੀ। ਬਟ ਉਹਨਾਂ ਨੇ ਗੱਲ ਕਹੀ ਆ ਕਿ ਜਿਹੜੀ ਸਕੇਜੂਲ ਇਲੈਕਸ਼ਨ ਆ ਅੰਟਾਰੀਓ ਦੀ ਵੀਹ ਸੌ ਛੱਬੀ, ਉਹਨਾਂ ਨੇ ਕਿਹਾ ਕਿ ਅਸੀਂ ਉੱਥੇ ਤੱਕ ਵੇਟ ਨਹੀਂ ਕਰਾਂਗੇ, ਸਾਨੂੰ ਅੰਟਾਰੀਓ ਦੇ ਲੋਕਾਂ ਲਈ ਫਾਈਟ ਕਰਨ ਲਈ ਇੱਕ ਹੋਰ ਮੈਂਡੇਟ ਚਾਹੀਦਾ। I need a mandate, not for tomorrow, not for the next day, but for four years of dealing with our American friends. ਭਾਵ ਕਿ ਸਾਨੂੰ ਚਾਰ ਦੇ ਚਾਰ ਸਾਲ ਹੋਰ ਚਾਹੀਦੇ ਆ ਵੀ ਅੰਟਾਰੀਓ ਦੇ ਲੋਕੋ, ਸਾਨੂੰ ਚਾਰ ਸਾਲ ਹੋਰ ਦਿਓ, ਅਸੀਂ ਤੁਹਾਡੇ ਕੋਲ ਲੈ ਲੈਣੇ ਆ। ਤੇ ਕੱਲ ਉਹਨਾਂ ਨੇ ਕੁਈਨਸ ਪਾਰਕ ਤੇ ਬੋਲਦਿਆਂ ਕਿਹਾ ਕਿ we need a united voice to protect our community and our people. ਇਹ ਇਦਾਂ ਦੇ ਕੁਝ ਉਹਨਾਂ ਦੇ ਬਿਆਨ ਨੇ ਜਿਹੜੇ ਤੁਹਾਡੇ ਨਾਲ ਅਸੀਂ ਸਾਂਝੇ ਕੀਤੇ ਆ। ਇੱਕ ਤਰੀਕੇ ਨਾਲ ਡਾਇਰੈਕਟਲੀ ਇਨਡਾਇਰੈਕਟਲੀ ਉਹਨਾਂ ਨੇ ਇਹ ਸੰਕੇਤ ਦਿੱਤੇ ਆ ਕਿ ਅਮਰੀਕਾ ਦੇ ਨਾਲ ਅੰਟਾਰੀਓ ਵਾਸਤੇ ਫਾਈਟ ਕਰਨ ਲਈ ਡਗ ਫੋਰਡ ਨੂੰ ਅੰਟਾਰੀਓ ਦੇ ਲੋਕ ਚਾਰ ਸਾਲ ਹੋਰ ਦੇਣ ਤਾਂ ਹੀ ਗੱਲ ਬਣਦੀ ਆ। ਇਹਦੇ ਵਿੱਚ ਕੁਝ ਸਰਵੇਸ ਆਏ ਨੇ, ਉਹਨਾਂ ਤੇ ਬਰੀਫਲੀ ਝਾਤ ਮਾਰਾਂਗੇ, ਫਿਰ ਤੁਹਾਡੇ ਸ਼ਹਿਰ ਬਰੈਂਪਟਨ ਦੀ ਗੱਲ ਕਰਾਂਗੇ। ਕੁਝ ਲਗਾਤਾਰ ਸਰਵੇ ਆਉਣੇ ਸ਼ੁਰੂ ਹੋ ਗਏ ਆ ਕਿਉਂਕਿ ਪੋਸੀਬਲ ਇਲੈਕਸ਼ਨ ਜਿਹੜੀ ਆ ਅੰਟਾਰੀਓ ਦੀ ਸੂਬੇ ਦੀ ਤੁਹਾਡੇ ਦੀ ਹੋਣ ਦੀ ਸੰਭਾਵਨਾ ਆ। ਅਰਲੀ ਐਜ਼ ਅਰਲੀ ਮਾਰਚ ਨਹੀਂ ਤੇ ਅਪ੍ਰੈਲ ਦੇ ਵਿੱਚ ਪੋਸੀਬਲ ਹੋ ਸਕਦੀ ਆ। ਹਾਲ ਦੀ ਘੜੀ ਤੇ ਕੁਝ ਕਨਸੋਆਂ ਇਦਾਂ ਦੀਆਂ ਆ। ਖਬਰਾਂ ਆ ਰਹੀਆਂ ਨੇ ਕਿ ਲਿਬਰਲ ਪਾਰਟੀ ਜਿਹੜੀ ਅੰਟਾਰੀਓ ਦੀ Ontario Liberal Party P C party ਦੇ ਲਗਾਤਾਰ ਮੋਢਿਆਂ ਤੇ ਚੜ੍ਹਦੀ ਆ ਰਹੀ ਆ। ਉਹਨਾਂ ਦੀ ਜਿਹੜੀ ਲੀਡ ਆ ਉਹ ਨੈਰੋ ਹੁੰਦੀ ਜਾ ਰਹੀ ਆ ਜਿਹੜੀ ਡਗ ਫੋਰਡ ਦੀ, ਬਟ ਸਟਿਲ ਆਲਮੋਸਟ ਚਾਲੀ ਇਕਤਾਲੀ ਪਰਸੈਂਟ ਜਿਹੜਾ ਡਿਸਾਈਡਡ ਵੋਟ ਹੈ ਡਗ ਫੋਰਡ ਦੀ ਪੀਸੀ ਪਾਰਟੀ ਦੇ ਹੱਥ 'ਚ ਨਜ਼ਰ ਆ ਰਿਹਾ ਹੈ। ਬਟ ਲਿਬਰਲ ਪਾਰਟੀ ਦਾ ਜਿਹੜਾ ਪੋਸੀਬਲ ਵੋਟ ਹੈ ਉਹ ਦੋ ਤਿੰਨ ਪਰਸੈਂਟ ਤੋਂ ਵਾਧਾ ਹੋਇਆ ਨੌ ਦਸ ਪਰਸੈਂਟ ਤੇ ਪਹੁੰਚ ਗਿਆ। ਤੇ ਖਬਰਾਂ ਇਸ ਦੀਆਂ ਇਹ ਵੀ ਨੇ ਕਿ ਇਹ ਆਉਣ ਵਾਲੇ ਦਿਨਾਂ 'ਚ ਹੋਰ ਜਿਹੜਾ ਉਹਨਾਂ ਦਾ ਮੈਂਡੇਟ ਆ, ਜਿਹੜੀ ਲੀਡ ਹੈ, ਉਹ ਨੈਰੋ ਹੁੰਦੀ ਜਾਏਗੀ। ਅਸੀਂ ਤੁਹਾਡੇ ਨਾਲ ਇਹਦੀ ਅਪਡੇਟ ਬਣਾ ਕੇ ਰੱਖਾਂਗੇ ਜੀ। ਕੱਲ ਸਿਟੀ ਆਫ ਬਰੈਂਪਟਨ ਨੇ ਆਪਣਾ ਵੀਹ ਸੌ ਪੱਚੀ ਦਾ ਬਜਟ ਜਿਹੜਾ ਪਾਸ ਕਰ ਦਿੱਤਾ ਹੈ। ਕਾਫੀ ਦਿਨਾਂ ਦਾ ਸਿਟੀ ਆਫ ਬਰੈਂਪਟਨ ਰੌਲਾ ਰੱਪਾ ਪਾ ਰਿਹਾ ਸੀਗਾ ਔਰ ਵੱਡੇ ਪੱਧਰ ਤੇ ਇਸ ਲਈ ਉਹਨਾਂ ਨੇ ਲੋਕਾਂ ਨਾਲ ਟਾਊਨ ਹਾਲ, ਆਨਲਾਈਨ ਮੀਟਿੰਗਸ ਔਰ ਸਿਟੀ ਚੈਂਬਰ ਦੇ ਵਿੱਚ ਜਿੱਥੇ ਉੱਥੇ ਵੀ ਬਹਿਸ ਹੋਈ ਹੈ ਤੇ ਲੋਕਾਂ ਨੂੰ ਉੱਥੇ ਬੁਲਾਇਆ ਵੀ ਹੈ ਕਿ ਤੁਸੀਂ ਆਣ ਕੇ ਆਪਣੀ ਇਨਪੁਟ ਦਿਓ। ਬਹੁਤ ਸਾਰੇ ਲੋਕ ਗਏ ਵੀ, ਉਹਨਾਂ ਨੇ ਆਪਣੀ ਇਨਪੁਟ ਵੀ ਦਿੱਤੀ ਹੈ। ਜਿਸ ਦੀਆਂ ਲਗਾਤਾਰ ਕਨਸੋਆਂ ਸੀ ਉਹੀ ਹੋਇਆ। ਸਿਟੀ ਆਫ ਬਰੈਂਪਟਨ ਨੇ ਆਪਣਾ ਵੀਹ ਸੌ ਪੱਚੀ ਦਾ ਸਿਟੀ ਟੈਕਸ ਜਿਹੜਾ ਉਹਦੇ ਵਿੱਚ ਦੋ ਪੁਆਇੰਟ ਨੌਂ ਪਰਸੈਂਟ ਦਾ ਦੋ ਪੁਆਇੰਟ ਨੌਂ ਪਰਸੈਂਟ ਦਾ ਜਿਹੜਾ ਵਾਧਾ ਉਸ ਨੂੰ ਪਾਸ ਕਰ ਦਿੱਤਾ ਹੈ। ਸਿਟੀ ਆਫ ਬਰੈਂਪਟਨ ਨੇ ਕੱਲ ਆਪਣਾ ਬਜਟ, ਜਿਸ ਨੂੰ ਕਾਫੀ ਲੈ ਕੇ ਸਿਟੀ ਦੇ ਬਾਕੀ ਕੰਮਕਾਰ ਦੇ ਉੱਪਰ ਵੀ ਵੱਡਾ ਅਸਰ ਪੈ ਰਿਹਾ ਸੀ, ਸਟਾਫ ਵੀ ਉਹਨਾਂ ਦੇ ਨਾਲ ਲੱਗਾ ਹੋਇਆ ਸੀ ਗੁਣਾ ਘਟਾਓ ਕਰਨ ਚ, ਸਿਟੀ ਆਫ ਬਰੈਂਪਟਨ ਨੇ ਕੱਲ ਦੋ ਪੁਆਇੰਟ ਨੌਂ ਪਰਸੈਂਟ ਟੈਕਸ ਹਾਈਕ ਜਿਹੜਾ ਹੈ ਉਸ ਨੂੰ ਅਪਰੂਵਲ ਦੇ ਦਿੱਤੀ ਹੈ।
ਦੱਸ ਦਈਏ ਕਿ ਅਜੇ ਪੀਲ ਰੀਜਨ ਦਾ ਬਜਟ ਪਾਸ ਹੋਣਾ ਬਾਕੀ ਆ। ਪੀਲ ਰੀਜਨ ਦਾ ਬਜਟ ਜਿਹੜਾ ਉਹਦੇ ਵਿੱਚ ਕਾਫੀ ਵੱਡਾ ਵਾਧਾ ਹੋਣ ਦੀ ਸੰਭਾਵਨਾ ਹੈ, ਅਪਰੋਕਸੀਮੇਟਲੀ ਪੌਣੇ ਪੰਜ ਤੋਂ ਲੈ ਕੇ ਸਵਾ ਪੰਜ ਪਰਸੈਂਟ, ਐਵਰੇਜ ਚਾਰ ਪੁਆਇੰਟ ਅੱਠ, ਚਾਰ ਪੁਆਇੰਟ ਨੌਂ ਦੀ ਸੰਭਾਵਨਾ ਹੈ। ਜੇ ਉਸ ਨੂੰ ਇਹਦੇ ਵਿੱਚ ਅਸੀਂ ਐਡ ਕਰ ਦਾਂਗੇ ਤੇ ਸਿਟੀ ਆਫ ਬਰੈਂਪਟਨ ਦੇ ਲੋਕਾਂ ਤੇ ਘੱਟੋ ਘੱਟ ਅੱਠ ਸਾਢੇ ਅੱਠ ਪਰਸੈਂਟ ਐਨੂਅਲ ਟੈਕਸ ਹਾਈਕ ਜਿਹੜਾ ਆ ਉਹਦਾ ਹਥੌੜਾ ਵੱਜੇਗਾ। ਤੇ ਸਿਟੀ ਆਫ ਟੋਰਾਂਟੋ ਦਾ ਇਹਦੇ ਨਾਲੋਂ ਘੱਟ ਹੋਇਆ, ਉਹਨਾਂ ਨੇ ਛੇ ਪੁਆਇੰਟ ਨੌਂ ਪਰਸੈਂਟ ਦਾ ਆਪਣਾ ਬਜਟ ਆ ਉਸ ਨੂੰ ਆਲਰੇਡੀ ਹਰੀ ਝੰਡੀ ਦੇ ਦਿੱਤੀ ਹੈ। ਇੱਕ ਹੋਰ ਖਬਰ ਜਿਹਦੇ ਤੇ ਮੈਂ ਕੁਇਕਲੀ ਤੁਹਾਡੇ ਨਾਲ ਝਾਤ ਮਾਰਨਾ ਚਾਹੁੰਦਾ ਹਾਂ, ਉਹ ਹੈ ਕਿ ਕੈਨੇਡਾ ਦਾ ਇਮੀਗ੍ਰੇਸ਼ਨ ਤੇ ਰਿਫਿਊਜੀ ਡਿਪਾਰਟਮੈਂਟ ਅਗਲੇ ਤਿੰਨ ਸਾਲਾਂ ਦੇ ਵਿੱਚ ਤੇਤੀ ਸੌ ਜੌਬਸ ਜਿਹੜੀਆਂ ਕੱਟ ਕਰੇਗਾ। ਤੇਤੀ ਸੌ ਜੌਬ ਇਮੀਗ੍ਰੇਸ਼ਨ ਡਿਪਾਰਟਮੈਂਟ ਦੇ ਵਿੱਚੋਂ ਕੱਟ ਕਰੇਗਾ। ਹਾਲਾਂਕਿ ਇਹਦੀ ਜੌਬਸ ਜ਼ਿਆਦਾ ਲੋੜ ਸੀ, ਕਿਉਂ ਇਹ ਉਹਨਾਂ ਨੇ ਫੈਸਲਾ ਲਿਆ ਇਹ ਕਹਿਣਾ ਬੜਾ ਮੁਸ਼ਕਲ ਆ, ਬਟ ਤੇਤੀ ਸੌ ਜੌਬਸ ਬਾਰੇ ਖਬਰਾਂ ਆ ਰਹੀਆਂ ਨੇ ਕਿ ਕੱਟ ਕਰੇਗਾ। ਇਹਦੇ ਬਾਰੇ ਹੋਰ ਡਿਟੇਲਸ ਅਸੀਂ ਤੁਹਾਡੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਸਾਂਝੀ ਕਰਾਂਗੇ। ਇੱਕ ਬੈਂਕ ਆਫ ਮੌਂਟਰੀਅਲ ਦੇ ਪੋਲ ਆਏ ਨੇ ਜਿਹਦੇ ਵਿੱਚ ਲੋਕਾਂ ਨੇ ਤਰੇਹਠ ਪਰਸੈਂਟ ਆਪਣਾ ਜਿਹੜਾ ਕੰਸਰਨ ਸਾਂਝਾ ਕੀਤਾ ਕਿ ਤਰੇਹਠ ਪਰਸੈਂਟ ਕਹਿੰਦੇ ਨੇ ਕਿ ਇਸ ਸਾਲ ਜਾਂ ਅਗਲੇ ਸਾਲ ਕੈਨੇਡਾ ਦੇ ਵਿੱਚ ਰਿਸੈਸ਼ਨ ਆਉਣ ਦੀ ਪੋਸਿਬਿਲਿਟੀ ਆ। ਅਠਾਹਠ ਪਰਸੈਂਟ ਬਲੀਵ ਕਰਦੇ ਆ ਕਿ ਇਕਨੋਮੀ ਵੀਕ ਰਹੇਗੀ ਪਰ ਇੱਦਾਂ ਦਾ ਕੋਈ ਰਿਸੈਸ਼ਨ ਨਹੀਂ ਆਏਗਾ। ਬਟ ਇਹਦੇ ਬਾਰੇ ਅਸੀਂ ਤੁਹਾਡੇ ਨਾਲ ਅਪਡੇਟ ਜਾਰੀ ਰੱਖਾਂਗੇ ਕਿ ਕੀ ਪੋਸਿਬਿਲਿਟੀ ਇਹਦੀ ਹੋ ਸਕਦੀ ਹੈ ਰਿਸੈਸ਼ਨ ਆਉਣ ਦੀ ਕਿ ਨਹੀਂ ਆਉਣ ਦੀ। ਖਬਰਾਂ ਇਹਦੇ ਬਾਰੇ ਤੁਹਾਡੇ ਨਾਲ ਜਾਰੀ ਰਹਿਣਗੀਆਂ। ਇੱਕ ਹੋਰ ਅਪਡੇਟ ਖਬਰ, ਫਿਰ ਮੈਂ ਥੋੜ੍ਹਾ ਜਿਹਾ ਬ੍ਰੇਕ ਲੈ ਕੇ ਫਿਰ ਅਮਰੀਕਾ ਦੀ ਕਾਫੀ ਵੱਡੀ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਆ। ਪਰ ਇਨ ਦਾ ਮੀਨ ਟਾਈਮ ਤੁਹਾਡਾ ਕੋਈ ਕੁਐਸਚਨ ਕੰਸਰਨ ਹੋਵੇ, ਕੋਈ ਅਪਡੇਟ ਕਰਨਾ ਚਾਹੋ, ਉਹ ਤੁਸੀਂ ਸਾਡੇ ਨਾਲ ਸਾਂਝੀਆਂ ਕਰ ਸਕਦੇ ਹੋ। ਅਮਰੀਕਾ ਦੀ ਖਬਰਾਂ ਤੋਂ ਇਲਾਵਾ ਇੰਟਰਨੈਸ਼ਨਲ ਖਬਰਾਂ ਤੇ ਆਪਾਂ ਕੁਇਕਲੀ ਝਾਤ ਮਾਰਨੀ ਹੈ। ਕੱਲ ਸਿਟੀ ਆਫ ਬਰੈਂਪਟਨ ਨੇ ਇੱਕ ਹਿਸਟੋਰੀਕਲ ਫੈਸਲਾ ਲਿਆ। ਤੁਹਾਡੇ ਸ਼ਹਿਰ ਦੇ ਵਿੱਚ ਅੰਟਾਰੀਓ ਦਾ ਪਹਿਲਾ ਤੇ ਕੈਨੇਡਾ ਦਾ ਦੂਸਰਾ। ਇਸ ਤੋਂ ਪਹਿਲਾਂ ਸਰੀ ਦੇ ਵਿੱਚ ਇੱਕ ਪੰਜਾਬੀਆਂ ਲਈ, ਸਿੱਖਾਂ ਵਾਸਤੇ ਲੌਂਗ ਟਰਮ ਕੇਅਰ ਜਿਹੜਾ ਸਾਡੇ ਬਜ਼ੁਰਗਾਂ ਵਾਸਤੇ ਬਣਿਆ, ਉਹ ਕਾਫੀ ਪੁਰਾਣਾ ਆ ਤੇ ਉਹ ਉਸ ਤੇ ਬੈੱਡ ਵੀ ਘੱਟ ਨੇ। ਜਿਹੜਾ ਬਰੈਂਪਟਨ 'ਚ ਬਣਨ ਜਾ ਰਿਹਾ ਉਹ ਇੱਕ ਸੌ ਸੱਠ ਬੈੱਡ ਦਾ ਹੋਏਗਾ ਔਰ ਫਰਨ ਫੋਰੈਸਟ ਸੈਂਡਲਵੁੱਡ ਦੇ ਕਾਰਨਰ ਤੇ। ਕੁਝ ਹਫ਼ਤਿਆਂ ਬਾਅਦ ਉਸ ਦੀ ਜਿਹੜੀ ਡਿਗਿੰਗ ਆ, ਸ਼ਵਲਿੰਗ ਸ਼ੁਰੂ ਹੋ ਜਾਣੀ ਹੈ ਤੇ ਅਗਲੇ ਸਾਲ ਇਹ ਬਣ ਕੇ ਤਿਆਰ ਹੋ ਜਾਏਗਾ। ਔਰ ਇਸ ਦੇ ਉੱਪਰ ਅਪਰੋਕਸੀਮੇਟਲੀ ਸੱਠ ਪੈਂਹਠ ਮਿਲੀਅਨ ਖਰਚਾ ਹੈ। ਅਪਰੋਕਸੀਮੇਟਲੀ ਪੰਜਾਹ ਮਿਲੀਅਨ ਅੰਟਾਰੀਓ ਸਰਕਾਰ ਨੇ ਆਲਰੇਡੀ ਇਸ ਨੂੰ ਅਪਰੂਵ ਕਰ ਚੁੱਕਾ ਹੈ। ਪੰਦਰਾਂ ਮਿਲੀਅਨਸ ਕਮਿਊਨਿਟੀ ਦੇ ਵਿੱਚੋਂ ਇਕੱਠਾ ਹੋਣਾ ਹੈ, ਵਿੱਚ ਗੁਰਦੁਆਰਾ ਸਾਹਿਬਾਨ ਵੀ ਜਿਹੜੇ ਸ਼ਾਮਲ ਹੈ, ਗੁਰਦੁਆਰਾ ਸਿੱਖ ਸੰਗਤ ਸੰਗਤ ਤੇ ਹੋਰ ਗੁਰਦੁਆਰੇ। ਤੇ ਦੱਸ ਦਈਏ ਕਿ ਸਿਟੀ ਆਫ ਬਰੈਂਪਟਨ ਨੇ ਕੱਲ ਅਫੋਰਡੇਬਲ ਹਾਊਸਿੰਗ, ਕਿਉਂਕਿ ਬਜ਼ੁਰਗਾਂ ਨੇ ਰਹਿਣਾ ਹੈ, ਉਹਦੇ ਤਹਿਤ ਸਿਟੀ ਦਾ ਜਿਹੜਾ ਪਾਰਟ ਸੀਗਾ, ਡਿਵੈਲਪਮੈਂਟ ਚਾਰਜਸ ਸੀਗੇ, ਉਸ ਨੂੰ ਕੱਲ ਵੇਵ ਕਰ ਦਿੱਤਾ ਹੈ। ਔਰ ਇਸ ਦਾ ਫੈਸਲਾ ਕੱਲ ਯੂਨੈਨਿਮਸਲੀ ਸਿਟੀ ਆਫ ਬਰੈਂਪਟਨ ਦੇ ਵਿੱਚ ਪਾਸ ਹੋਇਆ। ਮੋਸ਼ਨ ਜਿਹੜਾ ਲਿਆਂਦਾ ਗਿਆ ਗੁਰਪ੍ਰਤਾਪ ਸਿੰਘ ਤੂਰ ਵੱਲੋਂ, ਇੰਟਰੋਡਿਊਸ ਕੀਤਾ ਗਿਆ ਹਰਕੀਰਤ ਸਿੰਘ ਡਿਪਟੀ ਮੇਅਰ ਵੱਲੋਂ ਔਰ ਇਸ ਨੂੰ ਸੈਕਿੰਡ ਜਿਹੜਾ ਨਵਜੀਤ ਕੌਰ ਬਰਾੜ ਵੱਲੋਂ ਕੀਤਾ ਗਿਆ ਔਰ ਸਿਟੀ ਆਫ ਬਰੈਂਪਟਨ ਦੇ ਮੇਅਰ ਵੱਲੋਂ ਹੱਥ ਖੜਾ ਕਰਕੇ ਇਸ ਨੂੰ ਯੂਨੈਨਿਮਸਲੀ ਬਾਕੀ ਕੌਂਸਲਰਾਂ ਦੀ ਮੌਜੂਦਗੀ ਦੇ ਵਿੱਚ ਉਹਨਾਂ ਦੀ ਮਦਦ ਦੇ ਨਾਲ ਇਸ ਨੂੰ ਪਾਸ ਕਰ ਦਿੱਤਾ। ਦੱਸ ਦਈਏ ਕਿ ਅਪਰੋਕਸੀਮੇਟਲੀ ਇੱਕ ਪੁਆਇੰਟ ਪੰਜ ਮਿਲੀਅਨ ਸਿਟੀ ਦੇ ਡਿਵੈਲਪਮੈਂਟ ਚਾਰਜਸ ਜਿਹੜੇ ਸੀਗੇ ਉਹ ਸਿਟੀ ਵੇਵ ਕਰਨ ਜਾ ਰਿਹਾ। ਇੱਕ ਵੱਡਾ ਜਿਹੜਾ ਉਹ ਬਜ਼ੁਰਗਾਂ ਦੇ ਹੱਕ 'ਚ ਫੈਸਲਾ ਕਹਿ ਸਕਦੇ ਹਾਂ, ਅਫੋਰਡੇਬਲ ਹਾਊਸਿੰਗ ਹੋ ਸਕਦੇ ਆ। ਔਰ ਕੱਲ ਮੈਂ ਵੀ ਉਦੋਂ ਸਿਟੀ ਹਾਲ ਦੇ ਵਿੱਚ ਮੌਜੂਦ ਸੀਗਾ, ਕਿਉਂਕਿ ਇਸ ਦੀ ਜਿਹੜੀ ਫੰਡ ਰੇਜ਼ਿੰਗ ਕੈਬਨਿਟ ਆ, ਜਿਹੜਾ ਨਿਵਾਸ ਲੌਂਗ ਟਰਮ ਆ, ਉਹਦਾ ਮੈਂ ਵੀ ਇੱਕ ਮੈਂਬਰ ਆ ਤੇ ਸਾਡੀ ਸਾਰੇ ਦੀ ਕੋਸ਼ਿਸ਼ ਹੋਏਗੀ ਕਿ ਸਾਡੇ ਬਜ਼ੁਰਗ ਨੂੰ ਦਾਲ ਸਬਜ਼ੀ, ਦਾਲ ਰੋਟੀ, ਪੰਜਾਬੀ ਖਾਣਾ ਤੇ ਪੰਜਾਬੀ ਸਟਾਫ ਜਿਹੜਾ ਉਹ ਕੇਅਰ ਕਰੇ। ਜਿਨ੍ਹਾਂ ਦੇ ਬਜ਼ੁਰਗ ਲੌਂਗ ਟਰਮ ਕੇਅਰ 'ਚ ਜਾਂਦੇ ਆ, ਉਹਨਾਂ ਨੂੰ ਪਤਾ ਆ ਕਿ ਇਹ ਕਿੰਨਾ ਔਖਾ ਟਾਈਮ ਹੁੰਦਾ ਹੈ ਉਹਨਾਂ ਦੇ ਅਖੀਰਲੇ ਟਾਈਮ ਦੇ ਵਿੱਚ ਜਦੋਂ ਉਹ ਬਜ਼ੁਰਗ ਹੋ ਜਾਂਦੇ ਨੇ। ਬਟ ਲੌਂਗ ਟਰਮ ਕੇਅਰ ਦੀ ਬਹੁਤ ਵੱਡੀ ਲੋੜ ਹੈ, ਕਮਿਊਨਿਟੀ ਨੂੰ ਇਹਦੇ 'ਚ ਅੱਗੇ ਆ ਕੇ ਹੱਥ ਜਿਹੜਾ ਵਟਾਉਣ ਦੀ ਲੋੜ ਹੈ। ਇਹਦੀ ਡਿਟੇਲਸ ਮੈਂ ਕਿਤੇ ਫਿਰ ਗੱਲਬਾਤ ਕਰਾਂਗਾ। ਹੁਣ ਹੋਰ ਇੱਕ ਦੋ ਇੰਟਰਨੈਸ਼ਨਲ ਖਬਰਾਂ, ਫਿਰ ਬ੍ਰੇਕ ਤੇ ਫਿਰ ਆਪਾਂ ਅਮਰੀਕਾ ਦੀ ਗੱਲ ਕਰਨੀ ਹੈ। ਇੱਕ ਤੇ ਸਰਦਾਰ ਜਸਵੰਤ ਸਿੰਘ ਖਾਲੜਾ ਤੇ ਬਣੀ ਫਿਲਮ ਪੰਜਾਬ ਪਚਾਨਵੇਂ ਰਿਲੀਜ਼ ਹੁੰਦੀ ਟਲ ਗਈ ਆ। ਦਲਜੀਤ ਦੋਸਾਂਝ ਨੇ ਬੜੀ ਮਾਫੀ ਮੰਗ ਕੇ ਇੱਕ ਪੋਸਟ ਪਾਈ ਆ ਕਿ ਕੁਝ ਅਨਅਵਾਇਡੇਬਲ ਕਾਰਨਾਂ ਕਰਕੇ ਫਿਲਮ ਰਿਲੀਜ਼ ਹੋਣ ਨਹੀਂ ਜਾ ਰਹੀ। ਸੋ ਇਹ ਇਨ ਬਿਨ ਵਿਦਆਊਟ ਕੱਟ ਤੇ ਨੈਟਫਲਿਕਸ ਤੇ ਰਿਲੀਜ਼ ਹੋਣੀ ਸੀ। ਜਦੋਂ ਵੀ ਇਹਦੀ ਕੋਈ ਡੇਟ ਆਏਗੀ ਉਹਦੇ ਬਾਰੇ ਅਸੀਂ ਅਪਡੇਟ ਕਰਾਂਗੇ। ਦੂਜੀ ਵੱਡੀ ਖਬਰ, ਕ੍ਰਿਸਚਨ ਭਾਈਚਾਰੇ ਦੇ ਗੁਰੂ ਪੋਪ ਵੱਲੋਂ, ਮਿਸਟਰ ਡੋਨਲਡ ਟਰੰਪ ਵੱਲੋਂ ਪ੍ਰਵਾਸੀਆਂ ਨੂੰ ਆਪਣੇ ਮੁਲਕ ਚੋਂ ਬਾਹਰ ਕੱਢਣ ਲਈ ਉਹਨਾਂ ਨੇ ਕਿਹਾ ਕਿ ਬੜਾ ਨਿਰਾਸ਼ਾਜਨਕ ਫੈਸਲਾ ਹੈ ਔਰ ਜਿਹੜੇ ਇਮੀਗ੍ਰਾਂਟਸ ਨੇ ਉਹਨਾਂ ਲਈ ਇੱਕ ਅਪਮਾਨਜਨਕ ਜਿਹੜਾ ਫੈਸਲਾ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਗੈਰ ਜਿਹੜਾ ਕੈਥੋਲਿਕ ਆ, ਗੈਰ ਈਸਾਈ ਆ, ਉਹਨਾਂ ਨੂੰ ਆਪਣੇ ਫੈਸਲੇ ਤੇ ਫਿਰ ਗੌਰ ਕਰਨਾ ਚਾਹੀਦਾ, ਪ੍ਰਵਾਸੀਆਂ ਨੂੰ ਆਪਣੇ ਦੇਸ਼ ਦੇ ਵਿੱਚੋਂ ਬਾਹਰ ਨਹੀਂ ਕੱਢਣਾ ਚਾਹੀਦਾ। ਦੂਜੀ ਵੱਡੀ ਖਬਰ, ਸੱਜਣ ਕੁਮਾਰ ਜਿਹੜੇ ਕਿ ਇਸ ਵਕਤ ਜੇਲ੍ਹ 'ਚ ਬੰਦ ਨੇ, ਸਿੱਖ ਕਤਲੇਆਮ ਦਾ ਉਹਨਾਂ ਤੇ ਕੇਸ ਹੈ। ਇਕੱਤੀ ਤਰੀਕ ਨੂੰ ਉਹਨਾਂ ਨੂੰ ਇੱਕ ਕੇਸ ਦੇ ਵਿੱਚ ਸਜ਼ਾ ਸੁਣਾਈ ਜਾਣੀ ਹੈ। ਦਿਨ ਦਸ ਰਹਿ ਗਿਆ। ਅਪਡੇਟ ਤੁਹਾਡੇ ਨਾਲ ਜਾਰੀ ਰੱਖਾਂਗੇ ਜੀ।
ਵਰਲਡ ਖਬਰਾਂ ਦੇ ਵਿੱਚ ਜਿਹੜੀ ਵੱਡੀ ਅਹਿਮ ਰੱਖਦੀ ਹੈ ਕਿ ਡੋਨਲਡ ਟਰੰਪ ਨੇ ਅਹੁਦਾ ਸੰਭਾਲਦਿਆਂ ਸਾਰ ਹੀ ਅਮਰੀਕਾ ਨੂੰ ਡਬਲਯੂ ਐਚ ਓ ਦੇ ਵਿੱਚੋਂ, ਵਿਸ਼ਵ ਸਿਹਤ ਸੰਗਠਨ ਵਰਲਡ ਹੈਲਥ ਆਰਗੇਨਾਈਜੇਸ਼ਨ ਤੋਂ ਬਾਹਰ ਕਰ ਲਿਆ। ਦੱਸ ਦਈਏ ਕਿ ਕੋਵਿਡ ਦੇ ਦਰਮਿਆਨ ਇਹ ਚਰਚਾ ਚੱਲੀ ਸੀ ਕਿ ਡਬਲਯੂ ਐਚ ਓ ਤੇ ਚਾਈਨਾ ਦਾ ਕਬਜ਼ਾ ਹੋ ਗਿਆ, ਉਹ ਉੱਤੇ ਆਪਣੀਆਂ ਮਰਜ਼ੀਆਂ ਇੰਪੋਜ਼ ਕਰਦੇ ਨੇ। ਇੱਦਾਂ ਦੀਆਂ ਕੁਝ ਹੋਰ ਖਬਰਾਂ ਦੇ ਤਹਿਤ ਡੋਨਲਡ ਟਰੰਪ ਹੋਣਾਂ ਨੇ ਆਪਣੇ ਆਪ ਨੂੰ ਉਹਦੇ ਤੋਂ ਬਾਹਰ ਕਰ ਲਿਆ। ਅਪਡੇਟ ਤੁਹਾਡੇ ਨਾਲ ਜਾਰੀ ਰੱਖਾਂਗੇ ਜੀ। ਕੈਨੇਡੀਅਨ ਇਕਨੋਮੀ, ਇੰਟਰਸਟ ਰੇਟ ਦੀ ਗੱਲ ਕਰਾਂਗੇ ਔਰ ਸਭ ਤੋਂ ਵੱਡੀ ਖਬਰ ਜਿਹੜੀ ਤੁਹਾਡੇ ਸਾਰਿਆਂ ਲਈ ਅਹਿਮੀਅਤ ਰੱਖਦੀ ਆ ਉਹ ਹੈ ਅੱਜ ਸਟੈਟਿਸਟਿਕਸ ਕੈਨੇਡਾ ਆਪਣੇ ਅੱਜ ਇਨਫਲੇਸ਼ਨ, ਮਹਿੰਗਾਈ ਦਰ, ਮਹਿੰਗਾਈ ਡਾਟੇ ਦੀ ਅਨਾਉਂਸਮੈਂਟ ਕਰੇਗਾ ਅੱਜ ਕਿ ਕੀ ਰਹੇਗਾ ਕੈਨੇਡਾ ਦਾ ਮਹਿੰਗਾਈ ਰਹੀ ਆਪਣਾ ਦਸੰਬਰ ਮਹੀਨੇ ਦੇ ਵਿੱਚ। ਇਹਦੀ ਅਪਡੇਟ ਰਹੇਗੀ। ਕੱਲ੍ਹ ਹੀ ਅਸੀਂ ਇਹਦੀ ਤੁਹਾਨੂੰ ਡਿਟੇਲ ਦੇ ਚੁੱਕੇ ਸੀਗੇ। ਇਸ ਵਕਤ ਕੈਨੇਡਾ ਦੇ ਵਿੱਚ ਇੱਕ ਪੁਆਇੰਟ ਨੌਂ ਪਰਸੈਂਟ ਮਹਿੰਗਾਈ ਦਰ ਜਿਹੜੀ ਇਸ ਵਕਤ ਸੀਗੀ, ਪਿਛਲੇ ਨਵੰਬਰ ਮਹੀਨੇ ਨਾਲੋਂ ਥੋੜ੍ਹੀ ਜਿਹੀ ਘੱਟ ਗਈ ਸੀ। ਹੁਣ ਖਬਰਾਂ ਹੋਰ ਆ ਰਹੀਆਂ ਨੇ ਕਿ ਇਹ ਹੋਰ ਘੱਟ ਸਕਦੀ ਆ, ਇੱਕ ਪੁਆਇੰਟ ਪੰਜ, ਇੱਕ ਪੁਆਇੰਟ ਸੱਤ ਤੇ ਰਹਿ ਸਕਦੀ ਆ। ਇਹਦਾ ਪੋਸੀਬਲ ਇੰਪੈਕਟ ਪਏਗਾ ਨੈਕਸਟ ਵੀਕ twenty ninth of ਜਨਵਰੀ ਨੂੰ ਬੈਂਕ ਆਫ ਕੈਨੇਡਾ ਦੇ ਇੰਟਰਸਟ ਰੇਟ ਡਿਸੀਜਨ ਨੂੰ ਲੈ ਕੇ। ਪੋਸੀਬਲ ਥ੍ਰੈਟ ਜਿਹੜੀ ਆ ਉਹ ਵੀ ਇੰਪੈਕਟ ਕਰੇਗੀ ਤੇ ਨਾਲ ਦੀ ਨਾਲ ਮਹਿੰਗਾਈ ਦਰ। ਇੱਕ ਜਿਹੜਾ ਪੋਜ਼ਿਟਿਵ ਇੰਪੈਕਟ ਸੀ ਕੈਨੇਡਾ ਦੇ ਵਿੱਚ ਕਿ ਨੱਬੇ ਹਜ਼ਾਰ ਤੋਂ ਵੱਧ ਜੌਬਸ ਜਿਹੜੀਆਂ ਐਡ ਹੋਈਆਂ ਸੀਗੀਆਂ, ਉਹਦੇ ਨਾਲ ਲੱਗਦਾ ਸੀ Bank of Canada interest rate ਦੇ ਵਿੱਚ ਸ਼ਾਇਦ ਕੋਈ ਗਿਰਾਵਟ ਨਹੀਂ ਕਰੇਗਾ। ਹੁਣ ਪੋਸੀਬਲ ਹੈ ਕਿ ਇੱਕ ਕੁਆਟਰ ਜਾਂ ਦੋ quarter Bank of Canada interest rate ਸੁੱਟ ਸਕਦਾ ਹੈ ਜੇ ਅੱਜ ਮਹਿੰਗਾਈ ਦੇ ਵਿੱਚ ਹੋਰ ਗਿਰਾਵਟ ਆ ਜਾਂਦੀ ਹੈ। ਅਪਡੇਟ ਤੁਹਾਡੇ ਨਾਲ ਜਾਰੀ ਰੱਖਾਂਗੇ, ਜਿੱਥੇ ਗੱਲਬਾਤ ਅਸੀਂ ਤੁਹਾਡੇ ਨਾਲ ਕੱਲ੍ਹ ਕਰਨੀ ਹੈ। ਥੋੜ੍ਹੇ ਜਿਹੇ ਕਮਰਸ਼ੀਅਲ, ਥੋੜ੍ਹੀ ਜਿਹੀਆਂ ਬ੍ਰੇਕਸ, ਫਿਰ ਤੁਹਾਡੇ ਆਪਣਾ ਸਵਾਲ।